19 model 4x4 automatic, top model 3.2 ਤੇ ਫੁੱਲ ਇੰਸ਼ੋਰੈਂਸ ਪੂਰੇ ਸਾਲ ਦਾ।
ਪੂਰੇ ਸਾਲ ਦਾ ਭਾਜੀ।
ਤੁਹਾਡੇ ਨਾਮ ਤੇ। ਠੀਕ ਹੈ ਜੀ।
ਆਰਸੀ ਟ੍ਰਾਂਸਫਰ ਵੀ ਕਰਾ ਦਾਂਗੇ, ਜਾਓ।
ਆਰਸੀ ਟ੍ਰਾਂਸਫਰ ਵੀ?
ਜਿਹੜਾ ਜੱਸੇ ਵੀਡੀਓ ਦੇਖਿਆ, ਆਰਸੀ ਟ੍ਰਾਂਸਫਰ ਪੈਸੇ ਵੀ ਨਹੀਂ ਲਵਾਂਗੇ।
ਫਿਰ ਇੱਕ ਚੀਜ਼ ਰਹਿ ਗਈ ਯਾਰ, ਇੱਕ ਚੀਜ਼ ਰਹਿ ਗਈ।
ਲੋਨ ਕਰਾਉਂਗੇ, ਫਾਈਲ ਚਾਰਜਿਸ ਵੀ ਨਹੀਂ ਲਵਾਂਗੇ।
ਹਾਂ, ਇੱਕ ਚੀਜ਼, ਅੱਛਾ, ਫਾਈਲ ਚਾਰਜ ਵੀ ਨਹੀਂ ਲਵਾਂਗੇ?
ਨਹੀਂ ਲਵਾਂਗੇ। ਬਸ ਤੁਸੀਂ ਗੱਡੀ ਦੇ ਜੋ ਮੁੱਲ ਆ ਤੁਸੀਂ।
ਆਫਰ ਤਾਂ ਅਗਲੇ ਦੇਤੇ। ਹੁਣ ਇੱਕ ਚੀਜ਼ ਰਹਿ ਗਈ, ਸੁਣੋ ਮੇਰੀ ਗੱਲ, ਇੱਕ ਚੀਜ਼ ਰਹਿ ਗਈ, ਟੈਂਕੀ ਵੀ ਫੁੱਲ।
ਹਾਂਜੀ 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 ਹਾਂਜੀ, ਕਰਾ ਦਿਆਂਗੇ ਟੈਂਕੀ ਫੁੱਲ ਵੀ।
ਟੈਂਕੀ ਵੀ ਫੁੱਲ। ਲਓ ਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਬਾਈ ਜੀ ਨਵਾਂ ਬਲੌਗ ਲੈ ਕੇ ਆਇਆ ਤੁਹਾਡੇ ਵਾਸਤੇ ਗੱਡੀਆਂ ਦਾ। ਗੱਡੀਆਂ ਉਹ ਤੱਕ ਦਿਖਾ ਦੇ ਮਿੱਤਰਾ ਮਾਰ ਕੇ ਜ਼ੂਮ, ਸਾਰੀਆਂ ਪੰਜਾਬ ਨੰਬਰ ਦੀਆਂ ਤੇ ਇੱਕ ਤੋਂ ਇੱਕ ਚੜ੍ਹਦੀ ਤੋਂ ਚੜ੍ਹਦੀ ਗੱਡੀ ਆ। ਦੇਖੋ ਜਿੱਧਰ ਸਵਿਫਟ ਖੜੀ 18 ਇੰਚੀ ਅਲਾਏ ਟਾਇਰਾਂ ਦੇ ਨਾਲ, ਤੇ ਬਾਈ ਆਪਣਾ ਨਾਲ। ਕੀ ਹਾਲ ਆ ਵੀਰੇ?
ਠੀਕ ਹੋ ਭਾਈ? ਠੀਕ ਹੋ ਜੀ, ਵਧੀਆ।
ਹੋਰ ਸਿਹਤਾਂ ਠੀਕ?
ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਦਾ, ਫੇਰ ਤੋਂ ਤੁਹਾਡਾ ਰਾਧੇ ਮੋਟਰ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਫੇਰ ਤੋਂ ਨਵਾਂ ਸਟਾਕ ਲੈ ਕੇ ਆਏ ਹਾਂ, ਜਿੱਦਾਂ ਕਿ ਜੱਸੇ ਭਾਈ ਸਾਨੂੰ ਫੋਲੋ ਅਸੀਂ ਕਰੀਦਾ ਜੱਸੇ ਭਾਈ ਨੂੰ, ਜੱਸੇ ਭਾਈ ਕਰਕੇ ਸਾਡੀ ਮਿਹਰਬਾਨੀ ਹੈ ਜੀ। ਅਸੀਂ ਇੱਥੇ ਫੇਰ ਨਵਾਂ ਸਟਾਕ ਲੈ ਕੇ ਆਏ ਹਾਂ ਕਿ ਤੁਹਾਡੇ ਭਰਾਵਾਂ ਤੱਕ, ਜਿਹੜਾ ਕਿ ਜੱਸੇ ਭਾਈ ਵੀਡੀਓ ਥਰੂ ਤੁਹਾਨੂੰ ਸਾਰਿਆਂ ਨੂੰ ਪਹੁੰਚ ਮਿਲੇਗਾ ਸਟਾਕ ਜੀ।
ਜੀ ਜੀ। ਤੇ ਬਾਈ ਆਪਾਂ ਖੜੇ ਆ Jalandhar ਸ਼ਹਿਰ ਰਾਧੇ ਮੋਟਰ ਦੇ ਉੱਤੇ, ਸਕਰੀਨ ਤੇ ਨੰਬਰ ਚੱਲਦੇ ਨੇ, ਕੋਈ ਵੀ ਜਾਣਕਾਰੀ ਤੁਸੀਂ ਜ਼ਿਆਦਾ ਲੈਣੀ ਆ ਉਹ ਤੁਸੀਂ ਲੈ ਸਕਦੇ ਹੋ। ਬਾਕੀ ਸਾਈ ਪਾ ਕੇ ਗੱਡੀ ਬੁੱਕ ਹੋ ਜੂਗੀ, ਉਹ ਤੁਹਾਨੂੰ ਅੱਗੇ ਅੱਗੇ ਦੱਸਦੇ ਆ। ਤੇ ਬਾਈ ਸਵਿਫਟ ਖੜੀ ਆ,
ਜੱਸੇ ਭਾਈ, ਸਾਈ ਅਸੀਂ ਤਾਂ ਪਵਾਉਣੀ, ਗੱਡੀਆਂ ਗਰੰਟੀ ਦੇ ਦੀਆਂ, ਗਰੰਟੀ ਨਾਲ ਸਾਈ ਪਵਾਉਣੀ ਹੈ। ਟੋਟਲ ਅਸੀਂ ਸਾਈਆਂ ਦਾ ਕੰਮ ਜਿਹੜਾ ਕਰੀਦਾ, ਕੱਚੇ ਕੰਮ ਨਹੀਂ ਕਰਦੇ। ਜਿਹੜੀ ਸਾਡੀ ਕਾਰ, ਸਾਡੀ ਗਰੰਟੀ ਵਾਲੀ ਕਾਰ ਹੋਊਗੀ, ਦੱਸ ਕੇ ਦਿਆਂਗੇ ਜੈਨੂਅਨ ਕਿੰਨੀ ਚੱਲੀ।
ਉਹਦੀ ਸਾਈ, ਹਾਂ
ਜੇ ਕੋਈ ਮੀਟਰ ਬੈਕ ਉਹ ਵੀ ਦੱਸਾਂਗੇ, ਮੀਟਰ ਬੈਕ ਆਇਆ ਕਿ ਨਹੀਂ ਹੈਗਾ ਜੀ ਇਹਦਾ।
ਠੀਕ ਹੈ। ਜੇ ਕੋਈ ਪੀਸ ਪੇਂਟ ਆ ਉਹ ਵੀ ਦੱਸ ਕੇ ਦੋਗੇ।
ਹਾਂਜੀ ਹਾਂਜੀ, ਬਿਲਕੁਲ ਪੂਰੀ ਜੱਜਮੈਂਟ ਕਰਾ ਕੇ ਦਿਆਂਗੇ, ਵੀਡੀਓ ਕਾਲ ਲਾਈਵ ਇੰਸਪੈਕਸ਼ਨ ਕਰਾ ਕੇ ਦਿਆਂਗੇ ਤੁਹਾਨੂੰ। ਪੇਪਰ ਵਰਕ ਤੁਹਾਨੂੰ ਆਮ ਤੋਂ ਪੇਪਰ ਕੰਪਲੀਟ ਕਰਕੇ ਦਿਆਂਗੇ ਜੀ ਅਸੀਂ ਤੁਹਾਡਾ।
ਠੀਕ ਹੈ ਜੀ। ਤੇ ਸਵਿਫਟ ਖੜੀ ਆ ਬਾਈ ਜੀ, ਦੱਸਿਓ ਇਹਦੇ ਬਾਰੇ ਕਿੰਨੇ ਮਾਡਲ ਗੱਡੀ ਹੈ?
ਇਹ ਦੇਖੋ ਜੀ, ਸਵਿਫਟ ਮੋਸਟ ਡਿਮਾਂਡਿੰਗ ਕਾਰ ਜੀ, ਜਿਹੜੀ ਅੱਜ ਕੱਲ੍ਹ ਦੀ ਯੂਥ ਦੀ ਬਹੁਤ ਤਾਂ ਜੱਸੇ ਵੀ ਡਿਮਾਂਡ ਹੈ, ਜਿਹੜੀ ਕਿ ਲੱਭਦੀਆਂ ਨਹੀਂ ਹੈਗੀਆਂ।
ਬਿਲਕੁਲ।
ਇਹ ਲਿਆਂਦੀ ਤੁਹਾਡੇ ਲਈ 2024 ਮਾਡਲ ਦੀ ਕਾਰ, ਪਹਿਲੇ ਨਾਂ ਦੀ ਕਾਰ, ਸਿਰਫ ਸਿਰਫ 26,000 ਕਿਲੋਮੀਟਰ ਚੱਲੀ, ਸੋਹਣੇ ਅਲੋਏ ਵੀਲ ਟਾਇਰਾਂ ਦੇ ਨਾਲ। ਘੱਟੋ ਡੇਢ, ਮੈਂ ਕਿਹਾ 1.5 ਲੱਖ ਦੇ ਅਲੋਏ ਲੱਗੇ ਨਾਲ ਦੇ ਦੇਣੇ ਆ, ਲਾਣੇ ਨਹੀਂ ਅਸੀਂ ਲਾਣੇ ਲੂਣੇ ਨਹੀਂ।
18 ਇੰਚੀ, ਕਿਆ ਬਾਤ ਹੈ। 18 ਇੰਚੀ ਅਲਾਏ ਟਾਇਰਾਂ ਦੇ ਨਾਲ, ਮਾਡਲ 24, ਫਸਟ ਓਨਰ, 26,000 ਚੱਲੀ, automatic, top model ਗੱਡੀ ਆ ਬਾਈ ਜੀ।
24, first owner, top model, automatic,
ਪੈਟਰੋਲ ਦੀ ਕਾਰ, ਰਿਕੁਐਸਟ ਸੈਂਸਰ ਦੇ ਨਾਲ ਆਉਂਦੀ ਆ, ਪੁਸ਼ ਬਟਨ ਸਟਾਰਟ ਵਾਲੀ, ਆਟੋਮੈਟਿਕ ਗੇਅਰ ਵਾਲੀ, ਨਵੇਂ ਸੀਟ ਕਵਰ ਨੇ, ਮੈਟਿੰਗ ਵਗੈਰਾ ਹੋਈ ਹੋਈ ਆ, ਆਰਮ ਰੈਸਟ ਲੱਗਿਆ ਹੋਇਆ, ਤੇ ਗੱਡੀ ਦੇ ਵਿੱਚ ਕਮੀ ਕੋਈ ਨਜ਼ਰ ਆ ਨਹੀਂ ਰਹੀ। ਆਉਣੀ ਵੀ ਕਿੱਥੋਂ ਆ, ਨਵੀਂ ਗੱਡੀ ਆ ਜੀ।
ਬਿਲਕੁਲ ਬ੍ਰੈਂਡ ਨਿਊ ਕਾਰ ਆ ਜੀ ਭਾਜੀ।
ਤੇ ਭਾਜੀ ਫਿਰ ਇਹਦਾ ਆਪਾਂ ਰੇਟ ਦੱਸ ਦਈਏ, ਕਿੰਨੇ ਦੀ ਦੇਣੀ ਆ ਕਾਰ?
ਇਹ ਦੇਖੋ ਜੀ, ਡਾਇਰੈਕਟ ਕਸਟਮਰ ਦੀ ਕਾਰ ਆ ਜੀ, ਸਾਡੇ ਕੋਲ ਕਮਿਸ਼ਨ ਬੇਸ ਤੁਹਾਨੂੰ ਕਾਰ ਦਵਾਵਾਂਗੇ ਅਸੀਂ।
ਠੀਕ ਹੈ।
ਨਵੀਂ ਕਾਰ ਤੁਸੀਂ ਲੈਣ ਚੱਲ ਜਾਓ, ਨੀਅਰ ਅਬਾਊਟ 11 ਕੁ ਲੱਖ ਦੇ ਨੀਅਰ ਅਬਾਊਟ ਪੈਂਦੀ ਹੈ ਜੀ, ਟੌਪ ਮਾਡਲ ਜਿਹੜਾ ਹੈਗਾ ਜੀ, ਪਲੱਸ 1.5 ਲੱਖ ਦੇ ਅਲੋਏ ਵੀਲ ਹੈਗੇ ਜੀ ਇਹਨੂੰ, ਜਿਹਨੂੰ ਆਪਾਂ ਕਾਊਂਟਿੰਗ 1.5 ਲੱਖ ਦੇ ਅਲੋਏ ਵੀਲ ਹੈਗੀ।
ਬਿਲਕੁਲ।
ਇਹ ਛੋਟਾ ਜਿਹਾ ਰੇਟ ਤੁਹਾਨੂੰ ਯੈਸ ਨੋ ਵਾਲਾ ਰੇਟ, 8,25,000 ਪਾਰਟੀ ਡਿਮਾਂਡ, 8 ਲੱਖ ਦੀ ਮੌਕੇ ਤੁਹਾਨੂੰ ਕਾਰ ਲਿਆ ਦਾਂਗੇ ਭਾਜੀ।
8 ਲੱਖ ਦੀ,
8 ਲੱਖ ਰੁਪਏ ਪੂਰੇ ਨੈਟ, 8 ਲੱਖ ਰੁਪਏ ਲਿਆਓ, ਜਿਹਨੇ ਵੀਡੀਓ ਤੇ ਦੇਖ ਕੇ ਬੁੱਕ ਕਰਾਣੀ, ਬੁੱਕ ਕਰਾਓ ਤੇ ਕਾਰ ਲੈ ਜਾਓ ਭਾਜੀ।
ਹਾਂ ਠੀਕ ਹੈ। ਆਟੋਮੈਟਿਕ ਗੇਅਰ ਦੀ ਆ ਬਾਈ, ਇਹ ਜ਼ਰੂਰ ਯਾਦ ਰੱਖਿਓ। 26,000 ਚੱਲੀ, ਪਹਿਲੇ ਨਾਂ ਦੀ, 24 ਮਾਡਲ, 4 ਸਿਲੰਡਰ ਇੰਜਨ ਵਾਲੀ ਆ।
4 ਸਿਲੰਡਰ ਇੰਜਨ ਵਾਲੀ।
ਹੁਣ ਇਹ ਆਉਂਦੀਆਂ ਨਹੀਂ ਹੈਗੀਆਂ, ਹੁਣ 3 ਸਿਲੰਡਰ ਇੰਜਨ ਵਾਲੀਆਂ ਕਾਰਾਂ ਆਉਣ ਲੱਗ ਗਈਆਂ।
ਜੱਸੇ ਭਾਈ, ਇਹ ਵੀ ਦੱਸ ਦਿਓ, ਇਹ ਤੁਹਾਡੀ ਵੀਡੀਓ ਦੇਖਾ ਗੱਡੀ ਰੁਕਣੀ ਨਹੀਂ ਹੈਗੀ, ਜਿੰਨੀ ਪਹਿਲੇ ਬੁੱਕ ਕਰਾਣੀ ਕਰਾ ਲਵੇ, ਜਿਹੜਾ ਪੈਸਾ ਲਾ ਗਿਆ ਗੱਡੀ ਲੈ ਗਿਆ।
ਬਿਲਕੁਲ ਜੀ।
ਕਿਉਂਕਿ ਡਾਊਨ 1.5 ਤੋਂ 2 ਲੱਖ ਰੁਪਏ ਲਿਆਓ ਜੀ, 1.5 ਕੁ ਲੱਖ ਰੁਪਏ ਫੁੱਲ ਲੋਨ।
ਤੇ ਇਹਦੀ ਡਾਊਨ ਪੇਮੈਂਟ ਕਿੰਨੀ ਚਾਹੀਦੀ ਆ? 1.5 ਲੱਖ ਚਲਾ ਦਿਓ ਕੰਮ। ਠੀਕ ਹੈ ਜੀ। ਤੇ ਅੱਗੇ ਬਾਈ ਜੀ ਗੱਡੀ ਖੜੀ ਆ MG ਦੀ ਐਸਟਰ, ਦੱਸਿਓ ਬਾਈ ਜੀ ਇਹਦੇ ਬਾਰੇ।
ਇਹ ਵੀ ਦੇਖੋ ਜੀ, MG Astor petrol ਦੀ ਕਾਰ ਆ, ਬਹੁਤ ਸੋਹਣੀ ਕਾਰ ਆ ਜੱਸੇ ਵੀਰ।
ਹੂੰ ਹੂੰ
ਜਿਸ ਤੁਹਾਨੂੰ ਬਜਟ ਦੇ ਦੇਣੀ ਨਾ, ਇਸ ਬਜਟ 23 ਮਾਡਲ ਦੀ ਕਾਰ ਆ, ਦੇਖੋ ਖੁੱਲੀ ਡੁੱਲੀ ਕਾਰ ਆ ਭਾਜੀ, ਮਤਲਬ ਲੈਗ ਸਪੇਸ ਇਹ ਉਹ ਲਟਰ ਸ਼ਟਰ ਇੰਟੀਰੀਅਰ ਵਾਲੀ ਕਾਰ ਆ ਜੀ ਭਾਜੀ ਇਹ।
ਹੂੰ ਠੀਕ ਹੈ।
ਇਹ 2023 ਮਾਡਲ ਦੀ ਕਾਰ ਆ, ਸਿਰਫ ਸਿਰਫ 15,000 ਕਿਲੋਮੀਟਰ ਚੱਲੀ ਭਾਜੀ।
23 ਮਾਡਲ, 15,000 ਚੱਲੀ, ਓਨਰ ਫਸਟ?
ਓਨਰ ਫਸਟ ਭਾਜੀ।
ਠੀਕ ਹੈ ਜੀ।
ਇਹ ਔਨ ਰੋਡ ਇਸ ਟਾਈਮ 11 ਲੱਖ 80 ਹਜ਼ਾਰ ਦੀ ਕਾਰ ਪੈਂਦੀ ਜੀ ਸ਼ੋਰੂਮ 'ਚ।
11 ਲੱਖ, ਪਿੱਛੋਂ ਵੀ ਦਿਖਾ ਦੇ ਮਿੱਤਰਾ, 11 ਲੱਖ 80 ਹਜ਼ਾਰ ਦੀ ਨਵੀਂ ਹੈ।
ਹਾਂਜੀ।
ਠੀਕ ਹੈ, ਮਾਡਲ ਇਹ 23 ਹੈ ਤੇ 15,000 ਚੱਲੀ ਹੈ। ਕੰਡੀਸ਼ਨ ਸ਼ੋਰੂਮ ਆਪਾਂ ਦੇਖ ਨੰਬਰ ਪੰਜਾਬ ਦੀ, ਪਹਿਲੇ ਨਾਂ ਦੀ।
ਸ਼ੋਰੂਮ ਭਾਜੀ, ਸ਼ੋਰੂਮ ਅਨਟੱਚ ਕਾਰ। ਪੰਜਾਬ ਦਾ।
ਤੇ ਰੇਟ ਇਹਦਾ ਕੀ ਫਿਰ, ਕਿੰਨੇ ਦੇ ਦਾਂਗੇ ਆਪਾਂ?
ਦੱਸੋ ਕਿੰਨੇ ਛੱਡ ਦਈਏ ਲੋਕਾਂ ਨੂੰ?
ਬਈ 1180 ਦੀ ਨਵੀਂ ਆ, ਆਪਾਂ ਮੰਨ ਕੇ ਚੱਲੀਏ ਵੀ ਪੌਣੇ 12 ਲੱਖ ਦੀ ਨਵੀਂ ਆ ਮੰਨ ਲਓ।
ਹਾਂਜੀ, ਪੌਣੇ 12 ਨਵੀਂ ਹੈ ਜੀ।
ਠੀਕ ਹੈ, ਤੇ ਘੱਟੋ ਘੱਟ 3 3.5 ਲੱਖ ਤਾਂ ਬਚਤ ਹੋਣੀ ਚਾਹੀਦੀ ਹੈ ਨਾ ਬੰਦੇ ਦੀ।
ਇਹ ਤੁਹਾਨੂੰ ਅਸੀਂ ਯੈਸ ਨੋ ਰੇਟ ਦੇ ਦਈਏ ਜੱਸੇ ਭਾਜੀ? ਮਾਣ ਤਾਣ ਨਹੀਂ ਹੋਏਗਾ ਉਹਦੇ 'ਚ, 1 ਰੁਪਏ ਦਾ ਮਾਣ ਤਾਣ ਨਹੀਂ ਹੋਏਗਾ। 7.5 ਲੱਖ ਰੁਪਏ ਦੀ ਨੈਟ ਰੇਟ ਲੈ ਜਾਓ, ਕੋਈ ਮਾਣ ਤਾਨ ਕਾਰ ਦਾ ਨਹੀਂ।
7.5 ਲੱਖ ਰੁਪਏ ਦੀ?
7.5 ਲੱਖ ਦੀ ਕਾਰ ਦੇ ਦਾਂਗੇ। 7 ਲੱਖ 75 ਹਜ਼ਾਰ ਦੀ ਡਿਮਾਂਡ ਕਸਟਮਰ ਦੀ, 7.5 ਲੱਖ ਤੁਹਾਨੂੰ ਕਾਰ ਲਿਆ ਦਾਂਗੇ।
7.5 ਲੱਖ ਦੀ, ਪਹਿਲੇ ਨਾਂ ਦੀ, 23 ਮਾਡਲ, 15,000 ਚੱਲੀ ਐਸਟਰ।
ਇਹਦਾ ਵੀ ਰੇਟ ਪੁੱਛ ਕੇ ਆਈਓ ਬਾਜ਼ਾਰੋਂ, 9 ਲੱਖ ਤੋਂ ਗੱਡੀ ਕੋਈ ਕਾਰ ਨਹੀਂ ਵੇਚੇਗਾ। ਅਸੀਂ ਤੁਹਾਨੂੰ 7.5 ਲੱਖ ਦੀ ਕਾਰ ਦੇਵਾਂਗੇ, ਓਰੀਜਨਲ ਦੀ ਗਾਰੰਟੀ, ਪਹਿਲੇ ਨਾਂ ਦੀ, ਸਿਰਫ ਸਿਰਫ 15,000 ਚੱਲੀ।
ਤੇ ਡਾਊਨ ਪੇਮੈਂਟ ਇਹਦੀ?
ਡਾਊਨ ਪੇਮੈਂਟ ਭਾਈ ਇਹ ਤੇ 50,000 ਰੁਪਏ ਲਿਆਓ।
1.5 ਲੱਖ। 50,000?
ਨਾ ਵੀ ਲਿਆਓ।
ਲਓ ਜੀ।
ਨਾ ਵੀ ਲਿਆਓ।
ਜੇ ਤੁਹਾਡੀ ਪ੍ਰੋਫਾਈਲ ਵਧੀਆ ਬਾਈ ਜੀ, ਪੂਰੇ ਦਾ ਪੂਰਾ ਲੋਨ ਹੋ ਜਾਊਗਾ। ਗੱਡੀ ਦੀ ਵੈਲਿਊ ਬਹੁਤ ਆ, ਠੀਕ ਆ। 50,000 ਦੇ ਦਿਓ, ਲੱਖ ਦੇ ਦਿਓ, ਤੁਹਾਡੀ ਇੱਛਾ। ਤੇ ਅੱਗੇ ਆ ਗਈ ਬਾਈ ਜੀ XUV 700।
ਇਹ ਤੁਹਾਡੇ ਲਈ ਜੱਸੇ ਵੀਰ ਸਾਡੀ ਫੇਵਰਟ ਕਾਰ ਹੈ ਜੀ। ਪਿਛਲੀ ਵੀਡੀਓ 'ਚ ਹੀ ਵੇਚੀ ਕਾਰ 18.5 ਲੱਖ ਰੁਪਏ ਦੀ।
ਠੀਕ ਹੈ।
ਉਹ ਆਪਾਂ ਸੀਗੀ 4x2 4x2 top model AX7L। ਇਹ ਵੀ 4x2 AX7L ਹੈ, ਇਹ ਵੀ 22 ਮਾਡਲ ਦੀ ਕਾਰ ਹੈ। ਸਿਰਫ ਫਰਕ ਹੈ ਜੀ, ਉਹਦੇ ਟਾਇਰ ਸੀਗੇ 70 ਪੈਸੇ, ਇਹਦੇ ਟਾਇਰ ਹੈਗੇ ਬ੍ਰੈਂਡ ਨਿਊ, 1 ਲੱਖ ਰੁਪਏ ਟਾਇਰ ਪੈ ਗਏ ਹੋਏ ਆ।
ਕੀ ਬਾਤ ਹੈ, ਟਾਇਰ ਜਮਾ ਨਵੇਂ MRF
ਨਵੇਂ ਨਵੇਂ ਟਾਇਰ ਆ ਜੀ। ਉਹ ਚੱਲੀ ਸੀ ਭਾਜੀ 35,000, ਇਹ ਚੱਲੀ ਆਪਣਾ 32,000।
32,000।
32,000 ਕਿਲੋਮੀਟਰ।
ਇਹ 22 ਮਾਡਲ?
22 ਮਾਡਲ।
ਤੇ ਵੇਰੀਐਂਟ ਕਿਹੜਾ ਇਹਦਾ?
ਟੌਪ ਐਂਡ ਭਾਜੀ, 29 ਲੱਖ ਵਾਲਾ।
ਅੱਛਾ, 29 ਲੱਖ ਵਾਲਾ ਵੇਰੀਐਂਟ ਚੱਲੀ 32,000 ਹੈ।
ਲੱਖ ਵਾਲਾ। 32,000।
ਠੀਕ ਹੈ ਜੀ, ਤੇ ਰੇਟ ਕੀ ਹੈ ਫਿਰ?
ਰੇਟ ਤੁਹਾਨੂੰ ਪਤਾ ਛੋਟਾ ਦੇਣਾ ਪੈਦਾ ਵੀ, 19.25 ਲੱਖ ਦੀ ਯੈਸ ਨੋ ਕਾਰ ਦੇ ਦਿਆਂਗੇ।
19.25 ਲੱਖ ਦੀ?
19.25 ਲੱਖ ਰੁਪਏ ਦੀ।
ਲਓ ਜੀ, 19.25 ਲੱਖ ਦੀ ਗੱਡੀ ਮਿਲ ਜੂਗੀ।
ਇਹ ਵੀ ਚੈਲੰਜ ਵਾਲਾ ਰੇਟ ਹੋਊਗਾ, ਜੇ ਤੁਹਾਨੂੰ ਕੋਈ 21 ਲੱਖ ਤੋਂ ਘੱਟ ਕਾਰ ਦੇਵੇ, ਅਸੀਂ ਤੁਹਾਨੂੰ 19.25 ਲੱਖ ਦੀ ਯੈਸ ਨੋ ਕਾਰ ਦੇ ਦਿਆਂਗੇ।
ਠੀਕ ਹੈ, ਤੇ ਡਾਊਨ ਪੇਮੈਂਟ ਦੀ?
ਡਾਊਨ ਲੱਖ, ਦੋ, ਤਿੰਨ, ਜਿੰਨੇ ਤੁਸੀਂ ਦੇਣੇ ਦੱਸੋ।
ਬਾਕੀ ਕਰਾ ਦੋਗੇ?
ਬਾਕੀ ਲੋਨ।
ਠੀਕ ਹੈ, ਬ੍ਰਾਂਡ ਨਿਊ ਕਾਰ ਆ ਬਾਈ ਜੀ XUV 700।
Brand new guarantee।
ਇਹ ਡੀਜ਼ਲ ਆ ਕਿ ਪੈਟਰੋਲ ਆ?
ਇਹ ਡੀਜ਼ਲ ਦੀ ਹੈ, ਇਹਦੀ ਵੀ ਬੰਪਰ ਟੂ ਬੰਪਰ ਗਾਰੰਟੀ ਲਾਵਾਂਗੇ, ਇਹਦਾ ਵੀ ਬੰਪਰ ਪੇਂਟ ਨਹੀਂ ਹੋਏਗਾ ਕਾਰ ਦਾ ਭਾਜੀ।
ਠੀਕ ਹੈ, ਅੱਗੇ ਆ ਗਈ ਬਾਈ ਜੀ ਫੋਰਚੂਨਰ ਟਾਈਪ 2, ਦੱਸੋ ਜੀ।
ਇਹ ਫੋਰਚੂਨਰ ਟਾਈਪ 2, ਪਹਿਲੇ ਨਾਂ ਦੀ ਕਾਰ, 2013 ਮਾਡਲ ਦੀ।
ਠੀਕ ਹੈ।
ਇਹ ਭਾਜੀ ਉਹ ਕਾਰਾਂ ਨਹੀਂ ਹੈਗੇ, 4-5 ਲੱਖ ਚੱਲੀ ਕਾਰ ਨਹੀਂ ਹੈਗੀ, ਇਹ ਜੈਨੂਅਨ ਕਾਰ ਆ, ਫਸਟ ਓਨਰ ਦੀ ਕਾਰ ਆ ਭਾਜੀ, ਮੇਨਟੇਨਡ ਕਾਰ ਜਿਹਨੂੰ ਆਪਾਂ ਕਹਿੰਦੇ ਆ ਜੀ, ਜਿਹੜੀ ਕਿ ਲੱਭਦੀ ਨਹੀਂ ਵੀ ਇਸ ਟਾਈਮ। 4x2 automatic ਚ ਰਹੇਗੀ ਜੀ।
13 ਮਾਡਲ, 4x2 automatic, ਯੋਕੋਹਾਮਾ ਜੀਓਲੈਂਡਰ ਦੇ ਟਾਇਰ ਲੱਗੇ ਹੋਏ ਨੇ। ਤੇ ਓਨਰ?
ਓਨਰ ਪਹਿਲਾ ਭਾਜੀ।
ਪਹਿਲੇ ਓਨਰ ਦੀ ਕਾਰ ਹੈ। ਚੱਲੀ ਕਿੰਨੀ ਹੈ?
ਚੱਲੀ ਵਿਦ ਸਰਵਿਸ ਰਿਕਾਰਡ ਆ 1 ਲੱਖ 35 40 ਹਜ਼ਾਰ ਦੇ ਲਾਗੇ।
1 ਲੱਖ 35 40 ਹਜ਼ਾਰ ਰਿਕਾਰਡ ਨਾਲ ਚੱਲੀ ਆ ਮਤਲਬ।
ਰਿਕਾਰਡ ਦੇ ਨਾਲ ਗਾਰੰਟੀ ਭਾਜੀ ਇਹ ਵੀ।
ਠੀਕ ਹੈ, ਤੇ ਰੇਟ ਕੀ ਹੈ ਇਹਦਾ ਫਿਰ?
ਰੇਟ ਦਾ ਯੈਸ ਨੋ 12.25 ਲੱਖ ਦੀ ਕਾਰ ਦੇ ਦਿਆਂਗੇ।
12.25 ਲੱਖ ਦੀ?
12.25 ਲੱਖ ਦੀ।
ਆਟੋਮੈਟਿਕ?
ਆਟੋਮੈਟਿਕ, 2.5 ਤੋਂ 3 ਲੱਖ ਰੁਪਏ ਬਾਕੀ ਲੋਨ ਕਰਾ ਦਾਂਗੇ।
ਲਓ ਜੀ, 2.5 ਤੋਂ 3 ਲੱਖ ਰੁਪਈਆ ਲਿਆਇਓ, ਕੰਡੀਸ਼ਨ ਦੀ ਬਹੁਤ ਸਾਫ਼ ਆ ਕਾਰ। ਤੇ ਅੱਗੇ ਆ ਗਈ ਬਾਈ ਜੀ ਨਵੀਂ ਸ਼ੇਪ ਵਾਲੀ ਫੋਰਚੂਨਰ।
ਇਹ ਫੇਰ ਆਪਾਂ ਤੁਹਾਡੇ ਲਈ ਲੈ ਆਏ ਹਾਂ ਅੱਜ ਨਵੀਂ ਸ਼ੇਪ ਦਾ ਫਾਰਚੂਨਰ, 2018 ਰਜਿਸਟਰਡ, ਇਹ ਸੈਕਿੰਡ ਓਨਰ ਦਾ ਭਾਜੀ ਕਾਰ ਹੈ ਜੀ।
ਠੀਕ ਹੈ।
2018 ਰਜਿਸਟਰ, 4x2 automatic, second owner ਦੇਵਾਂਗੇ ਕਾਰ ਭਾਜੀ ਤੁਹਾਨੂੰ।
ਠੀਕ ਹੈ।
ਤੇ ਜਿਹੜਾ ਤੁਹਾਨੂੰ ਰੇਟ ਦੇਵਾਂਗੇ, ਬਹੁਤ ਛੋਟਾ ਰੇਟ ਦੇਵਾਂਗੇ ਭਾਈ ਇਹਦਾ ਵੀ ਤੁਹਾਨੂੰ। ਤੁਸੀਂ ਇੱਕ ਵਾਰੀ ਗੱਡੀ ਦਿਖਾਓ ਕਸਟਮਰ ਨੂੰ।
18 ਦੀ ਰਜਿਸਟ੍ਰੇਸ਼ਨ ਆ ਬਾਈ ਜੀ ਗੱਡੀ ਦੀ, ਓਨਰ ਸੈਕਿੰਡ ਆ, ਕੰਡੀਸ਼ਨ ਦੀ ਬਹੁਤ ਸਾਫ ਸੁਥਰੀ, 4x2 automatic. ਚੱਲੀ ਕਿੰਨੀ ਕੁ ਹੈ?
ਚੱਲੀ 1,40,000 ਦੀ ਰਿਕਾਰਡ।
140 ਰਿਕਾਰਡ ਨਾਲ।
ਰਿਕਾਰਡ ਨਾਲ।
ਠੀਕ ਆ। 7D mat ਵਗੈਰਾ ਲੱਗੇ ਹੋਏ ਨੇ ਬਾਈ ਜੀ, ਕੰਡੀਸ਼ਨ ਸਾਫ ਸੁਥਰੀ ਵਧੀਆ। ਪਿਛਲੀਆਂ ਸੀਟਾਂ ਵੀ ਦਿਖਾ ਦਿੰਦੇ ਆ। ਲਓ ਜੀ, ਕਰੋ ਚੈੱਕ। ਤੇ ਵੀਰੇ, ਇਹਦਾ ਫਿਰ ਰੇਟ ਕੀ ਹੈ?
ਇਹ ਜੱਸੇ ਵੀ ਪਹਿਲਾਂ ਤੁਸੀਂ ਕਾਰ ਦਿਖਾਓ ਕਸਟਮਰ ਪਿੱਛੋਂ ਤੋਂ ਅੱਗੇ ਸਾਰੀ ਕੋਈ ਕਾਰ ਦਿਖਾਓ। ਕਾਰ ਬਹੁਤ ਸੋਹਣੀ ਭਾਜੀ ਇਹ।
ਬਹੁਤ ਵਧੀਆ ਕੰਡੀਸ਼ਨ ਦੀ ਕਾਰ ਹੈ। ਰੇਟ ਦੱਸੋ ਇਹਦਾ।
ਰੇਟ ਮਾਨਤਾਨ ਵਾਲਾ ਦੀਏ ਕਿ ਫਿਕਸ ਪ੍ਰਾਈਸ ਦੇ ਦਈਏ?
ਬਈ ਦੇਖੋ, ਚਾਹੇ ਫਿਕਸ ਦੇ ਦਿਓ, ਮਾਨਤਾਨ ਮਾੜਾ ਮੋਟਾ ਤਾਂ ਆਪਾਂ ਕਰਾ ਹੀ ਦੇਣਾ।
ਅੱਛਾ, ਮਾਨਤਾਨ। ਇਹ ਭਾਈ ਤੁਹਾਨੂੰ ਯੈਸ ਨੋ ਗੱਡੀ 23.5 ਲੱਖ ਰੁਪਏ। ਜੱਸੇ ਵੀਰ ਦਾ ਜਿਹੜਾ ਵੀਡੀਓ ਦੇਖਿਆ ਹੈਗਾ, 23.25 ਲੱਖ ਰੁਪਏ ਦੀ ਕਾਰ।
23.25 ਲੱਖ ਦੀ?
23.25 ਲੱਖ ਰੁਪਏ ਦੀ।
ਠੀਕ ਹੈ।
ਮਾਨਤਾਨ ਵਾਲਾ ਰੇਟ ਆ ਇਹ, ਇਹ ਚ ਬਾਰਗੇਨਿੰਗ ਨਹੀਂ ਹੈਗੀ।
ਠੀਕ ਹੈ।
ਪੇਡ ਨੰਬਰ ਰਹੇਗਾ ਇਹਦਾ ਵੀ।
ਮਾਨਤਾਨ ਬਾਈ ਜ਼ਰੂਰ ਕੀਤਾ ਜਾਊ ਜਿਹੜਾ ਆਪਣੀ ਵੀਡੀਓ ਦੇਖ ਕੇ ਆਊ 23.25 ਲੱਖ ਦੇ।
1.5 ਲੱਖ ਦਾ ਨੰਬਰ ਪੇਡ ਲੱਗਾ ਇਹਨੂੰ ਵੀ।
1.5 ਲੱਖ ਵਾਲਾ ਨੰਬਰ ਲੱਗਿਆ ਹੈ, 00 ਵਾਲਾ?
ਨਹੀਂ, ਇਹ ਡਿਜਿਟ ਲੱਗ, ਫਿਕਸ ਡਿਜਿਟ।
ਡਬਲ।
ਡਬਲਿੰਗ ਲੱਗੀ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਡਾਊਨ ਪੇਮੈਂਟ ਕਿੰਨੀ ਲੈ ਕੇ ਆਉਣੀ ਹੈ ਇਹਦੀ?
ਡਾਊਨ ਪੇਮੈਂਟ ਦਾ 7 ਲੱਖ ਰੁਪਏ, 6 ਤੋਂ 7 ਲੱਖ ਰੁਪਏ।
6-7 ਲੱਖ ਰੁਪਈਆ।
ਬਾਕੀ ਲੋਨ।
ਬਾਕੀ ਹੋ ਜੂ ਬਾਈ ਜੀ ਲੋਨ। ਅੱਗੇ ਆ ਗਈ ਇਨੋਵਾ ਦੀ ਕ੍ਰਿਸਟਾ, ਇਨੋਵਾ ਕ੍ਰਿਸਟਾ, ਦੱਸਿਓ ਵੀਰੇ।
ਇਹ 2019 ਮਾਡਲ ਦੀ ਭਾਜੀ ਕਾਰ ਹੈ। ਇਹ ਵੀ ਸੈਕਿੰਡ ਓਨਰ ਚ ਰਹੇਗੀ ਭਾਜੀ।
ਠੀਕ ਹੈ।
ਫਿਲਹਾਲ ਫਸਟ ਓਨਰ ਹੈ। ਉਹਦਾ ਦਾ ਨੰਬਰ HR number, ਪਰ ਪੰਜਾਬ ਨੰਬਰ ਅਸੀਂ ਅਪਲਾਈਡ ਕਰਤਾ ਹੈ ਭਾਜੀ ਇਹਦਾ।
ਠੀਕ ਹੈ।
ਆਪਾਂ ਪੰਜਾਬ ਨੰਬਰ ਲਾ ਕੇ ਦੇਵਾਂਗੇ ਤੁਹਾਨੂੰ ਕਾਰ ਦਾ ਭਾਜੀ। ਪਰ ਬਹੁਤ ਛੋਟੇ ਰੇਟਾ ਦੇਵਾਂਗੇ। 2019 ਮਾਡਲ, ਲਗਭਗ ਲੱਖ ਦੇ ਲਾਗੇ ਛਾਗੇ ਚੱਲੀ, ਲੱਖ ਸਵਾ ਲੱਖ ਦੇ ਲਾਗੇ ਛਾਗੇ ਚੱਲੀ ਕਾਰ।
ਲੱਖ ਸਵਾ ਲੱਖ ਦੇ ਲਾਗੇ ਚੱਲੀ ਆ ਬਾਈ ਜੀ ਗੱਡੀ। ਚੈੱਕ ਕਰਾ ਮਿੱਤਰਾ।
ਬਹੁਤ ਮਹਿੰਗੇ ਸੀਟ ਕਵਰ ਵੇ ਜੱਸੇ ਭਾਈ ਇਹ ਚ, ਕ੍ਰੋਮ ਅਸੈਸਰੀ, ਸਭ ਕੁਝ ਫੁੱਲੀ ਲੋਡਡ ਕਾਰ ਹੈ ਜੀ।
ਲਓ ਜੀ, ਕਰੋ ਚੈੱਕ। ਮਾਡਲ 19।
ਮਾਡਲ 19।
GX ਹੈ ਨਾ?
ਮੈਨੂਅਲ।
GX manual, ਠੀਕ ਹੈ ਵੀਰੇ।
ਤੇ ਰੇਟ ਆਪਾਂ ਦੇਵਾਂਗੇ ਇਹਨੂੰ 17 ਦੇ ਰੇਟਾਂ 'ਚ। ਮਾਡਲ 19, ਗੱਡੀ GX manual.
ਅੱਛਾ, 17 ਮਾਡਲ ਦੇ ਰੇਟ 'ਚ?
ਰੇਟ ਦਵਾਂਗੇ 17 ਦੇ ਰੇਟਾਂ 'ਚ।
ਅੱਛਾ, ਕਿੰਨਾ?
17 ਮਾਡਲ ਰੇਟਾਂ 12,90,000।
12,90,000 ਦੀ।
12,90,000 ਲੈ ਜਾਓ।
ਹਾਂ, 2,90,000 ਡਾਊਨ ਪੇਮੈਂਟ।
ਗੱਡੀ ਦੀ ਐਕਸੀਡੈਂਟ ਦੀ ਗਾਰੰਟੀ ਲਵਾਂਗੇ ਟੋਟਲ ਜੀ, ਇੰਜਨ ਦੀ ਟੋਟਲ ਗਾਰੰਟੀ ਲਵਾਂਗੇ ਭਾਜੀ।
ਠੀਕ ਹੈ।
2 ਤੋਂ 3 ਲੱਖ ਰੁਪਏ ਤੁਸੀਂ ਲਾਓ ਤੇ ਲੋਨ ਕਰੋ ਤੇ ਲੈ ਜਾਓ।
ਉਹੀ 290 ਡਾਊਨ ਪੇਮੈਂਟ, 10 ਲੱਖ ਦਾ ਲੋਨ ਹੋ ਜੂ ਜੀ।
ਹੋ ਜੂਗਾ ਜੀ ਭਾਜੀ।
ਠੀਕ ਹੈ। ਲਓ ਜੀ, ਅੱਗੇ ਆ ਗਈ ਬਾਈ ਜੀ ਇੰਡੈਵਰ।
ਇਹ ਲੱਭਣੀ ਨਹੀਂ ਭਾਜੀ, ਇਹ ਵੀ ਦੱਸ ਦਿਓ ਇਹਨਾਂ ਨੂੰ, ਦਰਸ਼ਕਾਂ ਨੂੰ।
ਹਾਂ, ਬਹੁਤ ਵਾਜਬ ਰੇਟ ਦੇ ਵਿੱਚ ਆ।
ਬੁਕਿੰਗ ਕਰਾ ਸਕਦੇ ਆ।
19 ਮਾਡਲ ਗੱਡੀ, 12,90,000 ਰੇਟ, ਬਹੁਤ ਹੀ ਵਾਜਬ ਰੇਟ ਆ ਬਾਈ ਜੀ।
ਸਿਰਫ ਸਾਨੂੰ ਸਿਬਲ ਵਧੀਆ ਚਾਹੀਦਾ ਭਾਜੀ, ਟੁੱਟੇ ਸਿਬਲ ਦਾ ਲੋਨ ਨਹੀਂ ਹੋਏਗਾ ਇੱਥੇ। ਇਹ ਤੁਹਾਨੂੰ ਦੱਸ ਪਹਿਲੇ ਜੀ।
ਠੀਕ ਹੈ। ਅੱਗੇ ਬਾਈ ਜੀ ਇੰਡੈਵਰ ਦੋ ਖੜੇ ਆ, ਇੱਕ ਚਿੱਟੇ ਰੰਗ 'ਚ ਤੇ ਇੱਕ ਕਾਲੇ ਰੰਗ 'ਚ। ਤੁਸੀਂ ਡਿਸਾਈਡ ਕਰ ਲਿਓ ਵੀ ਤੁਹਾਨੂੰ ਕਿਹੜਾ ਚਾਹੀਦਾ। ਦੱਸੋ ਬਈ ਇਹਦੇ ਬਾਰੇ।
ਇਹ ਤੁਹਾਡੇ ਲਈ ਆਪਾਂ ਲੈ ਕੇ ਆਏ ਆ 2019 ਮਾਡਲ ਦਾ ਐਂਡੈਵਰ 3.2 4x4।
3.2।
2 4x4, ਜਿਹੜਾ ਕਿ ਸਾਡਾ ਫੇਵਰਟ ਬਹੁਤ ਹੈ ਜੀ ਕਾਰ।
ਠੀਕ ਹੈ।
ਤੁਹਾਡੀ ਵੀਡੀਓ ਲਈ ਅਸੀਂ ਦੋ ਤਿੰਨ ਵੇਚੀਆਂ ਤੇ ਸਾਡੀ ਫੇਵਰਟ ਕਾਰ ਹੈ ਜੀ ਐਂਡੈਵਰ।
ਨੰਬਰ ਪੇਡ ਲੱਗਿਆ ਹੋਇਆ ਇਹਨੂੰ?
ਇਹਨੂੰ ਵੀ ਪੇਡ ਨੰਬਰ ਦੇਵਾਂਗੇ 1.5 ਲੱਖ ਰੁਪਏ ਦਾ।
ਠੀਕ ਹੈ। ਲਓ ਜੀ, 19 ਮਾਡਲ, 4x4 automatic, 3.2।
ਵੱਡੇ ਸਨਰੂਫ ਵਾਲੀ।
ਟੌਪ ਮਾਡਲ ਗੱਡੀ ਆ ਗਈ।
ਟਾਪ ਮਾਡਲ ਜਿਹੜੀ ਲੱਭਦਾ ਨਹੀਂ। ਸੋਹਣਾ, ਵੱਡੇ ਸਨਰੂਫ, ਨੀਟ ਐਂਡ ਕਲੀਨ ਕਾਰ ਭਾਜੀ।
ਕਰੋ check। ਜੀ।
ਤੇ ਕਾਰ ਮੈਂ ਕਹਿੰਦਾ ਜੱਸੇ ਵੀ ਜਿਹੜਾ ਕਾਰ ਚਲਾਏਗਾ ਨਾ, ਗੱਡੀ ਛੱਡੇਗਾ ਨਹੀਂ ਇਹ। ਤੇ ਚੱਲੀ ਕਿੰਨੀ ਹੋਊਗੀ? ਸਿਰਫ ਤੇ ਸਿਰਫ 80,000 ਵਿਦ ਸਰਵਿਸ ਰਿਕਾਰਡ ਦਾ ਬਿੱਲ ਨਾਲ ਦਿਆਂਗੇ ਤਾਂ ਸਰਵਿਸ ਦਾ।
ਅੱਛਾ, ਰਿਕਾਰਡ ਨਾਲ 80,000 ਚੱਲੀ।
ਮੈਂ ਕਿਹਾ 80,000।
ਰੇਟ ਫਿਰ?
ਰੇਟ ਤਾਂ ਦਿਆਂਗੇ, ਰੇਟ ਦਾ ਨਾਲ ਚ ਆਫਰ ਵੀ ਦਿਆਂਗੇ।
ਦੱਸੋ।
ਜਿਹੜਾ ਤੁਹਾਨੂੰ ਰੇਟ ਦਿਆਂਗੇ, ਬਾਜ਼ਾਰ ਨਾਲ 3 ਲੱਖ ਸਸਤਾ ਰੇਟ ਦਿਆਂਗੇ।
ਠੀਕ ਹੈ।
ਤੇ ਜਿਹੜੀ ਤੁਹਾਨੂੰ ਇਹ ਚ ਆਫਰ ਦੇ ਚੱਲੇ ਆ, ਇੰਸ਼ੋਰੈਂਸ ਤੁਹਾਨੂੰ ਫ੍ਰੀ ਕਰਾ ਕੇ ਦਿਆਂਗੇ ਨਾਲ ਜੀ, ਤੁਹਾਡੇ ਨਾਮ ਦੀ ਇੰਸ਼ੋਰੈਂਸ ਹੋਏਗੀ।
ਫੁੱਲ?
ਫੁੱਲ ਇੰਸ਼ੋਰੈਂਸ ਕਰਾ ਕੇ ਦਿਆਂਗੇ।
ਠੀਕ ਹੈ।
ਤੇ ਰੇਟ 26 ਲੱਖ ਰੁਪਈਆ।
26 ਲੱਖ ਦੇ ਵਿੱਚ 19 ਮਾਡਲ 4x4 automatic top model 3.2 ਤੇ ਫੁੱਲ ਇੰਸ਼ੋਰੈਂਸ ਪੂਰੇ ਸਾਲ ਦਾ।
ਪੂਰੇ ਸਾਲ ਦਾ ਭਾਜੀ।
ਤੁਹਾਡੇ ਨਾਮ ਤੇ। ਠੀਕ ਹੈ ਜੀ।
ਆਰਸੀ ਟ੍ਰਾਂਸਫਰ ਵੀ ਕਰਾ ਦਾਂਗੇ, ਜਾਓ।
ਆਰਸੀ ਟ੍ਰਾਂਸਫਰ ਵੀ?
ਜਿਹੜਾ ਜੱਸੇ ਵੀਡੀਓ ਦੇਖਿਆ, ਆਰਸੀ ਟ੍ਰਾਂਸਫਰ ਲੋਨ ਕਰਾਉਂਗੇ, ਫਾਈਲ ਚਾਰਜਿਸ ਵੀ ਨਹੀਂ ਲਵਾਂਗੇ।
ਫਿਰ ਇੱਕ ਚੀਜ਼ ਰਹਿ ਗਈ ਯਾਰ, ਇੱਕ ਚੀਜ਼ ਰਹਿ ਗਈ। ਇੱਕ ਚੀਜ਼, ਅੱਛਾ, ਫਾਈਲ ਚਾਰਜ ਵੀ ਨਹੀਂ ਆਫਰ ਤਾਂ ਅਗਲੇ ਦੇ ਤੇ।
ਨਹੀਂ ਲਵਾਂਗੇ।
ਹੁਣ ਇੱਕ ਚੀਜ਼ ਰਹਿ ਗਈ, ਸੁਣੋ ਮੇਰੀ ਗੱਲ, ਇੱਕ ਚੀਜ਼ ਰਹਿ ਗਈ, ਟੈਂਕੀ ਵੀ ਫੁੱਲ ਟੈਂਕੀ ਵੀ ਫੁੱਲ ਲਓ।
ਜੋ ਮੁੱਲ ਕਰਾ ਦਿਆਂਗੇ। ਫੁੱਲ ਵੀ ਹੋ ਗਈ ਜੀ।
ਤੇ ਡਾਊਨ ਪੇਮੈਂਟ ਦੱਸੋ, 5 ਲੱਖ, 6 ਲੱਖ, ਕਿੰਨੀ ਚਾਹੀਦੀ ਹੈ?
ਇਹ ਭਾਜੀ ਦੇਖੋ ਜੀ, 7 ਤੋਂ 8 ਲੱਖ ਰੁਪਏ ਡਾਊਨ ਪਲੱਸ ਆਈਟੀਆਰ ਚਾਹੀਦੀ ਹੋਏਗੀ ਸਾਨੂੰ, ਪਲੱਸ ਸਿਬਲ ਸਕੋਰ ਵਧੀਆ ਚਾਹੀਦਾ ਹੋਏਗਾ।
7 ਤੋਂ 8 ਲੱਖ। ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਇਹਨੂੰ ਤਾਂ ਉਹੀ ਬੰਦਾ ਹੱਥ ਪਾਊ ਨਾ ਜਿਹੜਾ ਆਈਟੀਆਰ ਭਰਦਾ।
ਇਹ ਭਾਜੀ ਮੈਂ ਕਹਿੰਦਾ ਗੱਡੀ ਜਿਹੜਾ ਦੇਖਣ ਆਏਗਾ, ਛੱਡੇਗਾ ਨਹੀਂ ਭਾਜੀ ਕਾਰ।
ਨਹੀਂ, ਗੱਡੀ ਵਾਕਈ ਬਹੁਤ ਨਵੀਂ
ਐਕਸੀਡੈਂਟ ਦੀ ਫੁੱਲ ਗਾਰੰਟੀ ਲਵਾਂਗੇ, ਫੁੱਲ ਗਾਰੰਟੀ। ਕੋਈ ਨੋਨ ਐਕਸੀਡੈਂਟ ਦੀ ਕਾਰਾਂ ਵਾ। ਇਹ ਵੀ ਭਾਜੀ ਸਿੱਧੀ ਗਾਹਕ ਦੀ ਗੱਡੀ ਵਿਕਣ ਨੂੰ ਆਈ ਹੋਈ ਹੈ ਜੀ।
ਠੀਕ ਹੈ।
ਠੀਕ ਹੈ ਜੀ, ਇਹ ਸਾਡਾ ਕਮਿਸ਼ਨ ਬੇਸ ਤੁਹਾਨੂੰ ਅਸੀਂ ਕਾਰ ਦੇ ਦੇਣੀ ਹੈ। ਟਾਇਰ ਕੰਡੀਸ਼ਨ 70% ਟਾਇਰ ਕੰਡੀਸ਼ਨ ਹੈਗੀ ਭਾਜੀ। ਸਾਨੂੰ ਆ ਕੇ ਕਹਿਣਾ ਨਹੀਂ ਕਿ ਟਾਇਰ ਨਵੇਂ ਆ ਨੇ, ਜੋ ਹੈ ਕਰੰਟ ਕਾਰ ਆਪਾਂ ਐਜ਼ it is budget ਸੇ ਕਾਰ ਇੱਦਾਂ ਹੀ ਦੇ ਦੇਣੀ ਆ ਅਸੀਂ।
ਠੀਕ ਹੈ।
ਅਸੀਂ ਰੋਕਣੇ ਨਹੀਂ ਜ਼ਿਆਦਾ ਦੇਰ।
ਹਾਂ, ਤੇ ਅੱਗੇ ਆ ਗਏ ਬਾਈ ਜੀ ਕਾਲੇ ਰੰਗ ਦੇ ਵਿੱਚ, ਇਹਦੇ ਬਾਰੇ ਵੀ ਦੱਸੋ।
ਇਹ ਜੱਸੇ ਵੀਰ, ਤੁਹਾਡੀ ਵੀਡੀਓ ਤੋਂ ਨਾ ਸਾਨੂੰ ਫੋਨ ਬੜੇ ਆਉਂਦੇ ਸੀਗੇ, ਤੁਸੀਂ ਚਿੱਟੀਆਂ ਐਂਡੈਵਰਾਂ ਦੇਈ ਜਾਂਦੇ, ਸਾਨੂੰ ਕਾਲਾ ਰੰਗ ਨਹੀਂ ਦਿੰਦੇ ਤੁਸੀਂ। ਸ਼ਾਇਦ ਤੁਸੀਂ ਕਾਲਾ ਰੰਗ ਵੇਚਦੇ ਨਹੀਂ, ਪਰ ਸਾਨੂੰ ਕਾਲੇ ਰੰਗ ਨਾਲ ਪਿਆਰ ਇੰਨਾ ਨਾ, ਸਾਨੂੰ ਲੱਭਦਾ ਨਹੀਂ ਰੰਗ ਛੇਤੀ ਭਾਜੀ।
ਠੀਕ ਹੈ।
ਤੇ ਅੱਜ ਅਸੀਂ ਲੱਭ ਕੇ ਲਿਆਂਦਾ।
ਇਹਨੂੰ ਪੇਡ ਨੰਬਰ ਆ?
ਇਹ ਨੰਬਰ ਹੀ ਪੇਡ ਆ ਤੇ ਇੱਕ ਖੂਬੀ ਹੋਰ ਵੀ ਹੈਗੀ, ਤੁਹਾਨੂੰ ਦੱਸਾਂਗਾ ਕੀ ਖੂਬੀ ਹੈਗੀ।
ਲਓ ਵੀ ਗੱਡੀ ਚੈੱਕ ਕਰੋ, ਬਹੁਤ ਨਵੀਂ ਗੱਡੀ ਹੈ ਵੀ। ਮਾਡਲ ਕਿੰਨਾ?
ਮਾਡਲ 19/20, 20।
ਰਜਿਸਟ੍ਰੇਸ਼ਨ 20 ਦੀ ਆ।
ਰਜਿਸਟਰਡ 20 ਹੈ।
ਠੀਕ ਹੈ। ਇਹ ਵੀ 3.2?
ਇਹ ਵੀ 3.2 4x4।
ਇਹ ਵੀ ਟੌਪ ਮਾਡਲ ਆ?
ਇਹ ਵੀ ਟੌਪ ਮਾਡਲ ਆ ਜੀ। ਇਹਦਾ ਵੀ ਪੇਡ ਨੰਬਰ 2 ਡਿਜਿਟ। ਇਹਦਾ ਵੀ ਨੰਬਰ 1.5 ਲੱਖ ਰੁਪਏ ਦਾ ਨੰਬਰ ਪੀਵੀ ਇਹ ਵੀ।
ਮਤਲਬ ਉਹ ਵੀ 19 ਮਾਡਲ ਆ, ਇਹ ਵੀ 19 ਮਾਡਲ ਆ, ਇਹ ਰਜਿਸਟ੍ਰੇਸ਼ਨ 20 ਆ।
ਇਹ 20।
ਨੰਬਰ ਦੋਨਾਂ ਨੂੰ ਪੇਡ ਲੱਗਿਆ ਹੋਇਆ।
ਲੱਗੇ ਭਾਜੀ।
ਉਹ ਵੀ 3, ਦੋਨੇ 3.2 ਨੇ।
ਦੋਨੇ 3.2 ਬਾਈ, ਦੋਨੋਂ।
ਦੋਨੇ ਟੌਪ ਮਾਡਲ, ਦੋਨੇ 4x4।
ਦੋਨੇ 4x4।
ਚੱਲੀ ਕਿੰਨੀ ਆ ਇਹ ਗੱਡੀ?
ਇਹ ਭਾਜੀ 95,000।
95,000। ਆ 80 ਚੱਲੀ ਸੀ, ਆ 95 ਚੱਲੀ ਆ।
ਜੀ ਭਾਜੀ ਜੀ।
ਠੀਕ ਹੈ, ਤੇ ਰੇਟ ਦੱਸੋ ਫਿਰ ਇਹਦਾ ਹੁਣ।
ਰੇਟ ਭਾਜੀ, ਜੇ ਤੁਹਾਨੂੰ ਸਟੇਟਸ ਦੱਸ ਦਿਓ ਨਾ ਕਾਰ ਦਾ, ਤੇ ਤੁਸੀਂ ਸਾਨੂੰ 30 ਲੱਖ ਰੁਪਇਆ ਵੀ ਦੇ ਕੇ ਜਾਓਗੇ ਇਸ ਕਾਰ ਦਾ। ਜਿਸ ਫਰਮ, ਜਿਸ ਬੰਦੇ ਦੇ ਨਾਮ ਤੇ ਕਾਰ ਹੈਗੀ ਨਾ, ਇਹ ਸਾਡੇ ਬਹੁਤ ਹੀ ਵਧੀਆ ਪੰਜਾਬੀ ਸਿੰਗਰ ਦੀ ਕਾਰ ਹੈ ਜੀ।
ਠੀਕ ਹੈ।
ਚਾਹੇ ਤੁਹਾਨੂੰ ਨੰਬਰ ਜੱਸੇ ਵੀ ਨੰਬਰ ਦਿਖਾਈ ਦੇ ਅੱਜ।
ਲਓ ਜੀ, ਕਿਹੜਾ ਸਿੰਗਰ ਦੀ ਕਾਰ ਹੈ?
ਨੰਬਰ ਦਿਆਂਗੇ। ਇਹ ਸਾਡੇ ਮਨਕੀਰਤ ਔਲਖ ਦੇ ਕਾਰ ਹੈ ਜੀ। ਤੁਸੀਂ ਇਹਦੀ ਵੀਡੀਓ ਦੇਖ ਸਕਦੇ ਹੋ, ਮਨਕੀਰਤ ਔਲਖ ਦੇ ਨਾਂ ਦੀ ਕਾਰ ਹੈ ਜੀ ਇਹ।
ਠੀਕ ਹੈ।
ਨਾਮ ਉਹਦੇ ਨਹੀਂ ਹੈਗੀ ਕਾਰ, ਯੂਜ਼ ਬਾਈ ਮਨਕੀਰਤ ਔਲਖ ਹੈ ਜੀ।
ਹਾਂ, ਮਨਕੀਰਤ ਔਲਖ ਬਾਈ ਦੀ ਕਾਰ ਹੈ ਇਹ, ਗਾਣਿਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ।
ਤੁਹਾਨੂੰ ਅਸੀਂ ਵੀਡੀਓ ਪ੍ਰੂਫ ਵੀ ਨਾਲ ਦਿਆਂਗੇ।
ਹਾਂ, ਠੀਕ ਹੈ। ਦੱਸੋ ਫਿਰ ਰੇਟ ਦੱਸੋ ਇਹਦਾ ਹੁਣ।
ਰੇਟ ਤੁਹਾਨੂੰ ਬਹੁਤ ਜਾਇਜ਼ ਜਿਹਾ ਦੇ ਦਿਆਂਗੇ, ਕੋਈ ਉਹ ਨਹੀਂ ਹੈਗਾ ਜੀ ਸਟਾਰਡਮ ਲਾਤਾ ਤੇ ਰੇਟ ਵਧਾ ਦੇਣਾ। ਬਹੁਤ ਜਾਇਜ਼ ਰੇਟ ਦਿਆਂਗੇ। 27 ਲੱਖ ਦੀ ਲੈ ਜਾਓ ਕਾਰ।
27 ਲੱਖ ਦੀ?
ਲੈ ਜਾਓ 27 ਲੱਖ ਦੀ।
ਲਓ ਜੀ, 27 ਲੱਖ ਦੀ ਇਹ ਗੱਡੀ ਲੈ ਜਿਓ।
3.2 4x4 auto 2020 registered.
ਠੀਕ ਹੈ।
ਲਓ ਮਿੱਤਰੋ, ਇਹਨਾਂ ਕਾਰਾਂ ਦੇ ਵਿੱਚੋਂ ਕੋਈ ਵੀ ਕਾਰ ਤੁਹਾਨੂੰ ਪਸੰਦ ਆਉਂਦੀ ਆ, ਸਕਰੀਨ ਤੇ ਚੱਲਦੇ ਨੰਬਰਾਂ ਤੇ ਬਾਈ ਨਾਲ ਗੱਲਬਾਤ ਕਰਕੇ ਡੀਲ ਫਾਈਨਲ ਕਰ ਸਕਦੇ ਹੋ, ਠੀਕ ਆ। ਬਾਕੀ ਜਿਹੜਾ ਆਪਣੀ ਵੀਡੀਓ ਦੇਖ ਕੇ ਆਊ, ਮਾਣ ਤਾਣ ਜਿਵੇਂ ਪਹਿਲਾਂ ਦੱਸਿਆ ਸੀ ਕਿ ਮਾਣ ਤਾਣ ਥੋੜਾ ਜ਼ਰੂਰ ਕੀਤਾ ਜਾਊਗਾ। ਬਸ ਤੁਸੀਂ ਇੱਕ ਛੋਟਾ ਜਿਹਾ ਕੰਮ ਕਰਨਾ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਦੱਬ ਕੇ ਕਰ ਦਿਓ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।